ਆਪਾਂ ਖੜੇ ਹਾਂ ਕੱਦੋਂ ਚੌਂਕ ਵਿਖੇ। ਮੈਡਮ, ਕੀ ਮਾਮਲਾ ਜੀ, ਸਾਰਾ ਦੱਸਿਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਰੁਣ, ਮਾਮਲਾ ਇਹ ਆ ਵੀ ਸਾਡੇ ਭਰਾ ਨੇ, Punjabi ਮੁੰਡਾ ਆ। ਵੈਸੇ ਤਾਂ ਇੱਕ ਪਾਸੇ ਆਪਾਂ ਸਾਰੇ ਕਹਿੰਦੇ ਆ ਵੀ Punjabi ਬੱਚੇ ਕੰਮ ਨਹੀਂ ਕਰਦੇ। ਜਦੋਂ Punjabi ਬੱਚੇ ਕੰਮ ਕਰਦੇ ਆ, ਫਿਰ ਅਸੀਂ ਉਹਨਾਂ ਦਾ ਰੋਜ਼ਗਾਰ ਖੋਹਨੇ ਆ। ਇਸ ਬੱਚੇ ਨੇ ਬਰਗਰਾਂ ਦੀ ਰੇਹੜੀ ਲਗਾਈ ਕੱਦੋਂ ਚੌਂਕ ਤੇ। ਜਦੋਂ ਇਹਨੇ ਇੱਥੇ ਰੇਹੜੀ ਲਗਾਈ ਆ ਕੇ, ਤਾਂ ਜਿੰਨੇ ਸਾਡੇ ਇੱਥੇ ਪ੍ਰਵਾਸੀਆਂ ਨੇ ਰੇਹੜੀ ਲਾਈ ਹੋਈ ਆ, ਇਹਨਾਂ ਨੇ ਇਹਨੂੰ ਡਰਾ ਧਮਕਾ ਕੇ ਦੁਪਹਿਰੇ ਇਹਦੀ ਰੇਹੜੀ ਚਕਵਾਤੀ ਵੀ ਇੱਥੋਂ ਆਪਣੀ ਰੇਹੜੀ ਲੈ ਜਾ। ਹੁਣ ਇਸ ਟਾਈਮ ਅਸੀਂ ਇਹਦੀ ਰੇਹੜੀ ਇੱਥੇ ਵਾਪਸ ਲਵਾਉਣ ਆਏ ਆ ਵੀ ਤੂੰ ਆਪਣਾ ਕੰਮ ਕਰ। ਅਸੀਂ ਇਹਨਾਂ ਨੂੰ ਵੀ ਇਹ ਕਹਿੰਦੇ ਆ ਵੀ ਦੇਖੋ, ਤੁਸੀਂ ਸਾਡੇ ਪੰਜਾਬ 'ਚ ਆਏ ਹੋ, ਅਸੀਂ ਭਾਈਚਾਰੇ ਨਾਲ ਚੱਲ ਰਹੇ ਆ, ਤੁਸੀਂ ਆਪਣਾ ਰੋਜ਼ਗਾਰ ਕਰ ਰਹੇ ਹੋ, ਸਾਨੂੰ ਕੋਈ ਉਹ ਨਹੀਂ ਹੈਗਾ, ਤੁਸੀਂ ਆਪਣੇ ਸਭ ਨੇ ਆਪਣਾ ਢਿੱਡ ਭਰਨਾ, ਪਰ ਤੁਸੀਂ ਸਾਡੇ Punjabi ਬੱਚਿਆਂ ਦਾ ਕੰਮ ਨਾ ਖੋਹੋ। ਇਹ ਗੱਲ ਗਲਤ ਆ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਪਿੱਛੇ ਜੇ ਅਸੀਂ ਵੀਡੀਓ ਕੀਤੀ ਸੀ ਜਦੋਂ ਸਾਡੇ ਗੁਰੂ ਸਾਹਿਬ ਦਾ ਬੋਰਡ ਲੱਗਿਆ ਹੋਇਆ ਪਿੱਛੇ ਤੇ ਉਹਦੇ ਥੱਲੇ ਆਂਡਿਆਂ ਦੀਆਂ ਰੇਹੜੀਆਂ ਲੱਗ ਰਹੀਆਂ ਨੇ। ਅਸੀਂ ਫਿਰ ਵੀ ਉਸ ਟਾਈਮ ਵੀਡੀਓ ਕਰਕੇ ਬਾਅਦ ਵਿੱਚ ਇਹ ਸੋਚਿਆ ਵੀ ਚੱਲ ਯਾਰ, ਪਰੇ ਨੂੰ ਕਰਕੇ ਲਾਤੀਆਂ, ਕੋਈ ਗੱਲ ਨਹੀਂ, ਵੀ ਸਾਡੇ ਇਹ ਵੀ ਵਿਚਾਰਿਆਂ ਨੇ ਢਿੱਡ ਭਰਨਾ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਹੁਣ ਜੋ ਤੁਹਾਡੇ ਮਨ ਚ ਆਊਗਾ ਉਹ ਕਰਾਂਗੇ। ਮੈਂ ਬਿਲਕੁਲ ਬਰਦਾਸ਼ਤ ਨਹੀਂ ਕਰੂੰਗੀ। ਮੈਂ ਸਾਰੀਆਂ ਰੇਹੜੀਆਂ ਚੁਕਾਊਂ ਇੱਕ ਵਾਢਿਓ, ਜੇ ਇਸ ਬੱਚੇ ਨੂੰ ਕਿਸੇ ਨੇ ਕੁਝ ਕਿਹਾ ਤਾਂ, ਜਾਂ ਇਹਨੂੰ ਇਹਦੀ ਰੇਹੜੀ ਨਾ ਲਗਾਉਣ ਦਿੱਤੀ।
ਮੈਡਮ, ਕਿਹਨੇ ਰੋਕਿਆ ਸੀ ਇਹਨੂੰ ਰੇਹੜੀ ਵਗੈਰਾ ਲਾਉਣ ਤੋਂ?
ਆ ਜਿੰਨੇ ਪ੍ਰਵਾਸੀਆਂ ਨੇ ਰੇਹੜੀਆਂ ਲਾਈਆਂ ਹੋਈਆਂ ਨੇ, ਇਹ ਸਾਰਿਆਂ ਨੇ ਇਹਨੂੰ ਡਰਾ ਕੇ ਭਜਾਤਾ। ਬਾਕੀ ਤੁਸੀਂ ਇਸ ਬੱਚੇ ਤੋਂ ਸੁਣੋ।
ਕੀ ਆ, ਦੇ ਦਿਓ ਮਾਈਕ ਦੇ ਦਿਓ। ਕੀ ਗੱਲ ਹੋਈ ਸੀ ਮੰਮੀ?
ਮੈਂ ਵੀਰੇ ਰੇਹੜੀ ਲੈ ਕੇ ਆਇਆ ਸੀਗਾ ਇੱਥੇ 4:30, 5 ਕੁ ਵਜੇ, ਤੇ ਮੈਂ ਰੇਹੜੀ ਇੱਥੇ ਲਾਈ ਸੀਗੀ ਇੱਥੇ ਹੀ ਆ ਕੇ, ਠੀਕ ਆ। ਤੇ ਇਹ ਕਹਿੰਦੇ ਵੀ ਇੱਥੇ ਰੇਹੜੀ ਲੱਗ ਨਹੀਂ ਸਕਦੀ ਹੈਗੀ, ਵੀ ਇਹ ਸਾਡਾ ਅੱਡਾ ਰੁਕਦਾ ਮੂਹਰੇ ਆਇਆ, ਰਸਤਾ ਨਹੀਂ ਹੈਗਾ ਫਲਾਨਾ। ਮੈਂ ਕਿਹਾ ਵੀ ਲਾ ਲੈਣ ਦਿਓ ਮੈਨੂੰ, ਜਿੱਥੇ ਕਹਿੰਦਾ ਉੱਥੇ ਲਾ ਲੈਂਦਾ ਮੈਂ। ਕਹਿੰਦੇ ਨਹੀਂ, ਲੱਗ ਹੀ ਨਹੀਂ ਸਕਦੀ ਇੱਥੇ ਰੇਹੜੀ ਇਹ। ਫਿਰ ਮੈਂ ਰੇਹੜੀ ਲੈ ਗਿਆ ਇੱਥੋਂ, ਮੈਂ ਕਿਹਾ ਲੜਨਾ ਥੋੜੀ ਆ।
ਮੈਡਮ ਦੇਖੋ, ਉਰੇ ਯਾਦਗਾਰੀ ਗੇਟ ਬਣਿਆ, ਉਰੇ ਆਂਡੇ ਮੀਟ ਦੀਆਂ ਰੇਹੜੀਆਂ ਲੱਗਦੀਆਂ, ਜਿਹੜੀਆਂ ਰੇਹੜੀਆਂ ਲੱਗਦੀਆਂ ਉਹ ਨਜਾਇਜ਼ ਲੱਗਦੀਆਂ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਅਸੀਂ ਪ੍ਰਸ਼ਾਸਨ ਨੂੰ ਕਈ ਵਾਰ ਧਿਆਨ ਚ ਲਿਆ ਚੁੱਕੇ ਆ ਇਹ ਗੱਲਾਂ, ਠੀਕ ਹੈ। ਬਾਕੀ ਇਹ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਵੀ ਇਹਨਾਂ ਰੇਹੜੀਆਂ ਦਾ ਕੋਈ ਸਿਸਟਮ ਬਣਾਇਆ ਜਾਵੇ, ਇਹਨਾਂ ਨੂੰ ਸ਼ਿਫਟ ਕੀਤਾ ਜਾਵੇ। ਮੇਰੀ ਇੱਕ ਵਾਰ ਬਾਜ਼ਾਰ ਦੇ ਵਿੱਚ ਵੀ ਹੋ ਚੁੱਕੀ ਆ, ਉਸ ਟਾਈਮ ਈਓ ਸਾਹਿਬ ਨੇ ਸਾਰੀਆਂ ਰੇਹੜੀਆਂ ਚੁਕਾ ਕੇ ਇੱਕ ਪਾਸੇ ਲਗਵਾ ਵੀ ਦਿੱਤੀਆਂ ਸੀ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ, ਪਰ ਲੋਕ ਨਹੀਂ ਹਟਦੇ। ਹੁਣ ਇਹ ਵੀ ਰੇਹੜੀਆਂ ਦੇਖ ਲਓ, ਜਗ੍ਹਾ ਜਗ੍ਹਾ ਖੜੀਆਂ ਨੇ। ਹੁਣ ਜੇ ਇੱਥੇ ਰੇਹੜੀਆਂ ਪ੍ਰਵਾਸੀਆਂ ਦੀਆਂ ਖੜ ਸਕਦੀਆਂ ਨੇ, ਕੀ ਗੱਲ ਸਾਡਾ Punjabi ਬੱਚਾ ਕੰਮ ਕਰਦਾ, ਇਹਨੂੰ ਕੰਮ ਨਹੀਂ ਕਰਨ ਦੇਣਗੇ ਇਹ? ਇਹ ਅਸੀਂ ਤਾਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਇਸ ਚੀਜ਼ ਨੂੰ। ਜਿੱਥੇ ਤਾਂ ਇਹ ਸਾਡੀਆਂ ਸਰਕਾਰਾਂ ਦੀ ਵੀ ਕਿਤੇ ਨਾ ਕਿਤੇ ਨਲਾਇਕੀ ਆ ਵੀ ਜਦੋਂ ਤੁਸੀਂ ਇਹਨਾਂ ਨੂੰ ਅਥਾਰਟੀਆਂ ਦੇਈ ਜਾਂਦੇ ਹੋ ਨਾ, ਤਾਂ ਤੁਹਾਨੂੰ ਕੱਲ ਨੂੰ ਸਾਨੂੰ ਇਹ ਨੁਕਸਾਨ ਹੀ ਦੇਣਗੀਆਂ। ਅਸੀਂ ਤਾਂ ਕਹਿ ਕੇ ਹੰਭ ਚੁੱਕੇ ਆ, ਪਰ ਨਹੀਂ, ਕਿਸੇ ਦੇ ਆਪਣਾ ਵੋਟ ਬੈਂਕ ਬਣਾਉਣ ਦੇ ਲਈ ਜਮਾਂ ਸਾਡੇ ਪੰਜਾਬ ਦਾ ਬੇੜਾ ਇਹਨਾਂ ਨੇ ਗਰਕ ਕਰਤਾ। ਕੁਛ ਤਾਂ ਸਰਕਾਰਾਂ ਨੇ ਕਰਤਾ, ਕੁਛ ਇਹਨਾਂ ਲੋਕਾਂ ਨੇ ਕਰਤਾ, ਬਾਕੀ ਕੁਦਰਤੀ ਮਾਰ ਸਾਨੂੰ ਆਹ ਜਿਹੜੇ ਹੜ੍ਹ ਆ ਗਏ, ਇਹਨਾਂ ਨੇ ਕਰਤਾ। ਔਰ ਮੈਂ ਫੇਰ ਇੱਕ ਵਾਰ ਕਹਿਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਰਾਹੀਂ ਵੀ ਸਾਡਾ ਜੇ ਕੋਈ ਵੀ Punjabi ਬੱਚਾ ਕੰਮ ਕਰਨਾ ਚਾਹੁੰਦਾ, ਜੇ ਤੁਸੀਂ ਉਹਦੇ ਨਾਲ ਕੋਈ ਧੱਕਾਸ਼ਾਹੀ ਕੀਤੀ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਚਾਹੇ ਉਹਦੇ ਲਈ ਸਾਨੂੰ ਤੁਹਾਡੇ ਤੇ ਫਿਰ ਲੀਗਲ ਕਾਰਵਾਈ ਕਰਨੀ ਪਵੇ ਜਾਂ ਫਿਰ ਤੁਹਾਡੀਆਂ ਇੱਕ ਵਾਢਿਓ ਅਸੀਂ ਰੇਹੜੀਆਂ ਚੁਕਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ।